ਸਵਾਗਤ ਆ ਦਰਸ਼ਕ ਵੀਰੋ ਤੁਹਾਡਾ ਬੂਟਾ ਸਿੰਘ ਸਿੱਧੂ ਚੈਨਲ ਤੇ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਜੇਕਰ ਇਸ ਦੇ ਆਸ-ਪਾਸ ਦੇ ਪਿੰਡਾਂ ਦੀ ਗੱਲ ਕਰੀਏ, ਭੋਡੀਪੁਰਾ, ਜਲਾਲ, ਭਗਤਾ ਭਾਈ ਕਾ ਇਸ ਦੇ ਆਸ-ਪਾਸ ਦੇ ਪਿੰਡ ਹਨ। ਅੱਜ ਦੀ ਵੀਡੀਓ ਦੇ ਵਿੱਚ ਬਾਈ ਜੀ ਨੇ ਖੀਰੀ ਕੱਟੀ ਵਿਕਾਊ ਕੀਤੀ ਆ। ਬਹੁਤ ਸੋਹਣਾ ਢਾਂਚਾ ਗਾ ਕੱਟੀ ਦਾ, ਤੇ ਜਿਸ ਵੀ ਭਰਾ ਨੂੰ ਇਹ ਕੱਟੀ ਪਸੰਦ ਆਊ, ਬਾਈ ਜੀ ਨਾਲ ਸੰਪਰਕ ਕਰਕੇ ਖਰੀਦ ਸਕਦਾ ਹੈ। ਤੇ ਆਓ ਬਾਈ ਨੂੰ ਮਿਲਦੇ ਹਾਂ ਤੇ ਸਾਰੀ ਜਾਣਕਾਰੀ ਲੈਂਦੇ ਹਾਂ ਇਸ ਕੱਟੀ ਬਾਰੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਆਪਣਾ ਨਾਮ ਦੱਸਿਓ ਜੀ।
ਨਾਮ ਮੇਰਾ ਜਗਦੀਪ ਸਿੰਘ ਜੀ।
ਠੀਕ ਆ। ਤੇ ਅੱਜ ਜਿਹੜੀ ਇਹ ਕੱਟੀ ਆਪਾਂ ਵਿਕਾਊ ਕੀਤੀ ਆ ਜੀ, ਇਹ ਕਿੰਨੇ ਚਿਰ ਦੀ ਆ ਜੀ?
ਹਾਂਜੀ, ਇਹ 2 ਸਾਲ ਦੀ ਹੈ ਜੀ।
ਠੀਕ ਆ। ਤੇ ਤੋਰ ਕੇ ਵਿਖਾਈਏ ਬਾਈ ਆਪਾਂ?
ਹਾਂਜੀ।
ਚੱਲ ਤੋਰ ਕੇ ਵਿਖਾਓ। ਸੋ ਤੁਸੀਂ ਦੇਖ ਸਕਦੇ ਹੋ ਦਰਸ਼ਕ ਵੀਰੋ, ਸਿੰਗਾਂ ਦੀ ਬਣਤਰ ਬਹੁਤ ਸੋਹਣੀ ਆ, ਕਾਲੇ ਰੰਗ ਦੀ ਤੇ ਸੋਹਣੀ ਝੋਲੀ ਵਿਖਾਉਂਦੀ ਆ। ਬਾਕੀ ਸਾਂਭ ਸੰਭਾਲ ਵੀ ਚੰਗੀ ਕੀਤੀ ਆ ਬਾਈ ਨੇ। ਸੋ ਜਿਸ ਵੀ ਭਰਾ ਨੇ ਇਹ ਕੱਟੀ ਪਾਲਣ ਵਾਸਤੇ ਲੈਣੀ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਸਕਦਾ ਹੈ। ਸੋ ਚਾਰ ਥਣ ਹਨ, ਚਾਰੇ ਥਣ ਦੂਰੀ ਤੇ ਲੱਗੇ ਆ, ਬਹੁਤ ਸੋਹਣੇ ਥਣ ਵਿਖਾਉਂਦੀ ਆ। ਬਾਕੀ ਜਿਸ ਵੀ ਭਰਾ ਨੇ ਖਰੀਦਣੀ ਹੋਵੇ, ਇੱਥੇ ਆਪ ਤਸੱਲੀ ਕਰ ਸਕਦਾ ਹੈ। ਤੇ ਹਾਂਜੀ ਬਾਈ, ਕੀ ਮੁੱਲ ਕਰਦੇ ਆ ਇਸ ਕੱਟੀ ਦਾ ਜੀ ਆਪਾਂ?
ਮੁੱਲ ਬਈ ਇਹਦਾ 30,000 ਰੁਪਈਆ।
ਅੱਛਾ, ਤੇ ਮਾਣ ਤਾਣ ਹੋ ਜੂਗਾ ਜੀ ਕਿ ਨਹੀਂ?
ਮਾਨਤਾਨ ਕਰ ਦਾਂਗੇ ਮੌਕੇ 'ਤੇ।
ਠੀਕ ਆ। ਸੋ ਆਪਣਾ ਨੰਬਰ ਬੋਲ ਦਿਓ ਬਾਈ ਜੀ।
97790 84867।
ਅੱਛਾ ਜੀ। ਮੋਬਾਈਲ ਨੰਬਰ ਦੁਬਾਰਾ ਬੋਲ ਦਿਓ ਜੀ।
97790 84867।
ਸੋ ਬਾਈ ਦਾ ਨੰਬਰ ਆਪਾਂ ਜੀ ਸਕਰੀਨ ਤੇ ਚਲਾ ਦਿਆਂਗੇ। ਜਿਸ ਵੀ ਭਰਾ ਨੂੰ ਇਹ ਕੱਟੀ ਪਸੰਦ ਆਊ, ਇੱਥੇ ਆ ਕੇ ਆਪ ਤਸੱਲੀ ਕਰਕੇ ਖਰੀਦ ਸਕਦਾ ਹੈ। ਵੀਡੀਓ ਨੂੰ ਅਖੀਰ ਤਾਈਂ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।